ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਟੇਂਡੀ ਵਾਲਾ 'ਚ ਪਹੁੰਚੇ ਆ, ਜਿੱਥੇ ਅੱਜ ਇੱਕ ਵੱਡਾ ਪ੍ਰੋਗਰਾਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਕੀਤਾ ਗਿਆ। ਨਾਲ ਯੂਨਾਈਟਿਡ ਸਿੱਖਸ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ, ਕਿਉਂਕਿ ਯੂਨਾਈਟਿਡ ਸਿੱਖਸ ਪਿਛਲੇ ਦਿਨਾਂ 'ਚ ਵੱਡੀਆਂ ਸੇਵਾਵਾਂ ਕਰ ਰਿਹਾ ਇਸ ਇਲਾਕੇ ਦੇ ਵਿੱਚ, ਪਿੰਡ ਟੇਂਡੀ ਵਾਲਾ 'ਚ। ਅੱਜ ਵਾਈਸ ਚਾਂਸਲਰ ਯੂਨੀਵਰਸਿਟੀ ਪਹੁੰਚੇ ਆ ਸਤਬੀਰ ਸਿੰਘ, ਡਾਕਟਰ ਸਤਬੀਰ ਸਿੰਘ ਗੋਸਲ, ਔਰ ਨਾਲ ਕ੍ਰਿਸ਼ੀ ਵਿਗਿਆਨ ਕੇਂਦਰ ਫਿਰੋਜ਼ਪੁਰ ਦੀ ਟੀਮ ਔਰ ਨਾਲ ਯੂਨਾਈਟਿਡ ਸਿੱਖ ਦੀ ਟੀਮ ਤੇ ਨਾਲ ਸਾਬਕਾ ਸੈਨਿਕ ਜਿਹੜੀ ਉਹਨਾਂ ਦੀ ਜਿਹੜੀ ਜਥੇਬੰਦੀ ਉਹ ਵੀ ਪਹੁੰਚੀ ਹੋਈ। ਸੋ ਲਗਾਤਾਰ ਸਹਿਯੋਗ ਚੱਲ ਰਿਹਾ ਹੈਗਾ ਹੜ੍ਹ ਪ੍ਰਭਾਵਿਤ ਇਲਾਕੇ 'ਚ। ਸੋ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਹੋਰ ਦੇਖਾਂਗੇ ਤਸਵੀਰਾਂ।
ਤੇ ਸਾਰਿਆਂ ਨੂੰ ਪਤਾ ਬਹੁਤ ਨੁਕਸਾਨ punjab ਦਾ ਹੋਇਆ ਜੀ। 7 ਜ਼ਿਲ੍ਹੇ ਨੁਕਸਾਨੇ ਗਏ ਨੇ ਸਾਡੇ, ਤੇ ਉਹਦੇ ਵਿੱਚ ਜਿਹੜੇ ਵੱਖੋ ਵੱਖ ਅਦਾਰੇ ਨੇ, ਬਹੁਤ ਸਾਰੀਆਂ ਰਿਲੀਜੀਅਸ ਆਰਗੇਨਾਈਜੇਸ਼ਨਸ ਨੇ, punjab ਗਵਰਨਮੈਂਟ ਹੈਗੀ, ਸੋਸ਼ਲ ਆਰਗੇਨਾਈਜੇਸ਼ਨ ਨੇ, ਤੇ punjab ਯੂਨੀਵਰਸਿਟੀ ਜਿਹੜੀ ਹੈਗੀ PAU, ਇਹ ਤਾਂ ਹਮੇਸ਼ਾ ਹੀ ਕਿਸਾਨਾਂ ਨਾਲ ਜੁੜੀ ਹੈ, ਕਿਉਂਕਿ ਜਿਹੜਾ ਸਾਡੀ ਸਟੇਟ ਹੈਗੀ ਖੇਤੀ ਪ੍ਰਧਾਨ ਸੂਬਾ ਇਹ, ਤੇ ਇੱਕ PAU ਹੈ ਜਿਹੜੀ ਕਿ ਖੇਤੀ ਦੇ ਖੇਤਰ 'ਚ ਕੰਮ ਕਰ ਰਹੀ, ਰਿਸਰਚ ਕਰਦੀ punjab ਦੇ ਵਿੱਚ। ਤੇ ਜੋ ਵੀ ਅਸੀਂ ਨਵੀਆਂ ਕਿਸਮਾਂ, ਨਵੀਆਂ ਜਾਂ production technology, processing technology, production technology ਕੱਢਦੇ ਹਾਂ, ਸਾਡਾ ਹੁੰਦਾ ਕਿ ਅਸੀਂ ਫਾਰਮਰ ਤੱਕ ਪਹੁੰਚਾਈਏ। ਤੇ ਸਾਡਾ ਵੀ ਇਹ ਸੀ ਕਿ ਸਾਡੇ ਵੀਰ ਨੇ ਕਿਸਾਨ ਜਿਨ੍ਹਾਂ ਦਾ ਨੁਕਸਾਨ ਹੋਇਆ, ਤੇ ਵੱਧ ਤੋਂ ਵੱਧ ਅਸੀਂ ਇਹਨਾਂ ਦੀ ਹੈਲਪ ਕਰੀਏ। ਪਰ ਜਿਹੜੀ ਸਾਡੀ ਹੈਲਪ ਸੀ ਉਹ ਇਹ ਬਾਅਦ ਸ਼ੁਰੂ ਹੋਣੀ ਸੀ ਕਿ ਜਦੋਂ ਪਾਣੀ ਆਇਆ ਉਦੋਂ ਦਾ ਲੋੜ ਸੀ ਕਿ ਪਾਣੀ ਵਿੱਚੋਂ ਬਾਹਰ ਕਿਵੇਂ ਲੋਕਾਂ ਨੂੰ ਬਾਹਰ ਕੱਢਣਾ ਹੈਗਾ, ਤੇ ਉਹਨਾਂ ਨੂੰ ਅਸੀਂ ਲੰਗਰ ਕਿਵੇਂ ਲਾਉਣੇ ਨੇ, ਉਹਨਾਂ ਨੂੰ ਕੱਪੜੇ ਦੇਣੇ ਨੇ, ਦਵਾਈਆਂ ਦੇਣੀਆਂ ਨੇ। ਉਹ ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ, ਜਿਵੇਂ ਯੂਨਾਈਟਿਡ ਸਿੱਖਸ ਇੱਥੇ ਇਹਨਾਂ ਦੇ ਸਾਰੇ ਤੇ ਸਾਬਕਾ ਜਿਹੜੇ ਮਿਲਟਰੀ ਦੇ ਨਾਲ ਆਰਗੇਨਾਈਜੇਸ਼ਨ ਨੇ, ਇਹਨਾਂ ਨੇ ਕੰਮ ਕੀਤੇ। ਸਾਨੂੰ ਇਹ ਸੀ ਸਾਡਾ ਕੰਮ ਤਾਂ ਉਹ ਤੋਂ ਬਾਅਦ ਸ਼ੁਰੂ ਹੋਣਾ ਜਦੋਂ ਹਾੜੀ ਦੀ ਫਸਲ ਬੀਜਣੀ ਹੈ। ਇੱਕ ਤਾਂ ਸਾਡਾ ਇਹ ਦੇਖਣ ਨੂੰ ਸੀ ਕਿ ਸਾਡੀ ਜਿਹੜੀ ਫਸਲ ਤਾਂ ਖਰਾਬ ਹੋਈ ਸੀ, ਸਾਡੀ ਜ਼ਮੀਨ ਵੀ ਖਰਾਬ ਹੋਈ ਹੈ, ਤੇ ਫਸਲ ਤਾਂ ਖਰਾਬ ਹੋ ਗਈ ਤੇ ਉਹਦੇ ਵਾਸਤੇ ਫਸਲਾਂ ਦਾ ਮੁਆਵਜ਼ਾ ਸਰਕਾਰ ਦੇ ਰਹੀ ਹੈ। ਸੈਂਟਰ ਤੋਂ ਵੀ ਟੀਮ ਆਈ ਸੀ। ਅਸੀਂ ਸਰਕਾਰ ਨੂੰ ਇਹ ਕਿਹਾ ਇਕੱਲੀ ਫਸਲ ਨਹੀਂ ਖਰਾਬ ਹੋਈ, ਸਾਡੀ ਜ਼ਮੀਨ ਵੀ ਖਰਾਬ ਹੋ ਗਈ ਹੈ। ਜਿੱਥੇ ਰੇਤਾ ਆ ਗਿਆ ਸਾਨੂੰ ਚੁੱਕਣਾ ਪਊਗਾ, ਜਿੱਥੇ ਦੂਜੀ ਮਿੱਟੀ ਪਹਾੜਾਂ ਤੋਂ ਆ ਗਈ ਤੇ ਉਹ ਸਾਡੀ ਜਿਹੜੀ ਉਪਜਾਊ ਮਿੱਟੀ ਸੀ ਉਹ ਢਕੀ ਗਈ ਹੈ, ਵੀ ਉਹ ਸਾਨੂੰ ਠੀਕ ਕਰਨੀ ਪੈਣੀ ਹੈ। ਸੋ ਉਹ ਵੀ ਸਰਕਾਰ ਹੁਣ ਸਾਡੇ ਕਹਿਣ 'ਤੇ ਅਸੀਂ ਜੋ ਉਹਨਾਂ ਨੂੰ ਐਡਵਾਈਸ ਦਿੱਤੀ ਹੈ ਸੈਂਟਰ ਗਵਰਨਮੈਂਟ ਤੋਂ, ਜਿਹੜੀ ਮਿੱਟੀ ਖਰਾਬ ਹੋਈ ਹੈ, ਜ਼ਮੀਨ ਖਰਾਬ ਹੋਈ ਹੈ, ਉਹਦਾ ਹੀ ਮੁਆਵਜ਼ੇ ਵਾਸਤੇ ਕਾਗਜ਼ ਪ੍ਰਪੋਜ਼ਲ ਬਣ ਗਈ ਹੈ। ਇਕੱਲੀ ਫਸਲ ਦੀ ਨਹੀਂ, ਮਿੱਟੀ ਦੀ ਵੀ ਜਿਹੜੀ ਅਸੀਂ ਚੁੱਕਣੀ ਹੈ, ਠੀਕ ਕਰਨੀ ਹੈ, ਉਹਦੀ ਪ੍ਰਪੋਜ਼ਲ ਸਰਕਾਰ ਨੇ ਪਾਤੀ ਹੈ, ਮੁਆਵਜ਼ਾ ਮਿਲੂਗਾ। ਤੋ ਅੱਜ ਅਸੀਂ ਆਏ ਸੀ ਕਿ ਅਸੀਂ ਜਿਹੜੀ ਸਾਉਣੀ ਦੀ ਫਸਲ ਤਾਂ ਸਾਰੀ ਖਰਾਬ ਹੋ ਗਈ ਹੈ, ਕੋਈ ਵੀ ਫਸਲ ਸੀ। ਸਾਨੂੰ ਇਹ ਸੀ ਕਿ ਜਿਹੜੀ ਹਾੜੀ ਦੀ ਫਸਲ ਹੈ ਉਹ ਤਾਂ ਸਾਡੀ ਠੀਕ ਹੋ ਜਾਵੇ, ਉਹ ਨਾ ਕਿਤੇ ਖਰਾਬ ਹੋ ਜਾਵੇ। ਤੇ ਇੱਕ ਤਾਂ ਲੋਕਾਂ ਨੇ ਬੀਜ ਘਰਾਂ 'ਚ ਰੱਖਿਆ ਸੀ ਹਾੜੀ ਦੀਆਂ ਫਸਲਾਂ ਦਾ, ਜਿੱਥੇ ਘਰਾਂ 'ਚ ਪਾਣੀ ਵੜ ਗਿਆ ਉਹ ਖਰਾਬ ਹੋ ਗਿਆ। ਦੂਜਾ ਇਹ ਸੀ ਕਿ ਸਾਨੂੰ ਇਹ ਸੀ ਕਿ ਅਸੀਂ ਸੁਧਰੇ ਹੋਏ ਬੀਜ ਦਈਏ, ਅੱਛੇ ਬੀਜ ਦਈਏ, ਜਿਹੜੇ ਦੀ ਇੰਸ਼ੋਰੈਂਸ ਹੋਵੇ ਕਿ ਉਹ ਬੀਜ ਉੱਗੂਗਾ ਤੇ ਨਾਲ ਵੱਡਾ ਹੋਊਗਾ, ਉਹਨੂੰ ਕੋਈ ਬਿਮਾਰੀ ਨਹੀਂ ਲੱਗੂਗੀ, ਉਹਨੂੰ ਕੋਈ ਕੀੜਾ ਨਹੀਂ ਲੱਗੂਗਾ ਤੇ ਚੰਗੀ ਉਹ ਸਾਨੂੰ ਪ੍ਰੋਡਕਸ਼ਨ ਦਊਗਾ। ਸੋ ਅੱਜ ਅਸੀਂ ਕਣਕ ਦੇ ਯੂਨੀਵਰਸਿਟੀ ਵੱਲੋਂ ਚਾਰ ਕਿਸਮਾਂ ਲੈ ਕੇ ਆਏ ਹਾਂ, ਜਿਹੜੇ ਕਿ ਇੱਥੇ ਪਰਖੀਆਂ ਹੋਈਆਂ ਨੇ ਅਸੀਂ 5-6 ਸਾਲਾਂ ਤੋਂ ਇਸ ਇਲਾਕੇ 'ਚ ਹੁੰਦੀਆਂ ਨੇ ਉਹ, ਉਹਨੂੰ ਕੋਈ ਬਿਮਾਰੀ ਕੀੜੇ ਦੀ ਖਤਰਾ ਨਹੀਂ ਹੈਗਾ। ਇੱਕ ਅਸੀਂ ਨਾਲ ਨਾਲ ਸਰ੍ਹੋਂ ਦਾ ਬੀਜ ਵੀ ਦੇ ਕੇ ਜਾ ਰਹੇ ਹਾਂ। ਜਿਹੜੀ ਕ੍ਰੌਪ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇਕੱਲੀ ਅਸੀਂ ਝੋਨੇ 'ਤੇ ਨਾ ਰਹੀਏ, ਕਣਕ 'ਤੇ ਨਾ ਰਹੀਏ, ਅਸੀਂ ਹੋਰ ਫਸਲਾਂ ਵੀ ਲੈ ਕੇ ਆਈਏ। ਤੇ ਸਰ੍ਹੋਂ ਸਾਡੀ ਇੱਕ GSC 7 variety ਹੈ, ਉਹ ਲੈ ਕੇ ਆਏ ਹਾਂ। ਇਹ ਸਾਰੇ ਭਰਾ ਲਾਉਣਗੇ, ਪੈਕਟ ਬਣਾਏ ਨੇ ਅਸੀਂ 400-400 ਗ੍ਰਾਮ ਦੇ, ਤੇ ਉਹ ਟਰਾਈ ਵੀ ਕਰ ਲੈਣਗੇ ਕਿ ਸਰ੍ਹੋਂ ਇਹਨਾਂ ਦੇ ਖੇਤਾਂ 'ਚ ਕਿਵੇਂ ਹੋ ਰਹੀ ਹੈ, ਕ੍ਰੌਪ ਡਿਵਰਸੀਫਿਕੇਸ਼ਨ ਵੀ ਹੋਏਗੀ। ਬਾਕੀ ਅਸੀਂ ਤਾਂ ਇਹ ਕਹਿੰਦੇ ਕਿ ਘਰ ਦਾ ਤੇਲ ਹੋਵੇ, ਘਰ ਦੀਆਂ ਦਾਲਾਂ ਹੋਣ, ਘਰ ਦਾ ਦੁੱਧ ਹੋਵੇ, ਤਾਂ ਹੀ ਕਿਸਾਨਾਂ ਦਾ ਜਿਹੜਾ ਖਰਚਾ ਘਟੂਗਾ ਤੇ ਕੁਆਲਿਟੀ ਦੀ ਚੀਜ਼ ਜੋ ਪਹਿਲਾਂ ਆਪਾਂ ਖਾਂਦੇ ਸੀ ਉਹ ਹੋਏਗੀ। ਸੋ ਉਹ ਅਸੀਂ ਸਾਰੇ ਇੱਥੇ ਬਹੁਤ ਅੱਛੇ ਸਾਡੇ ਅਸੀਂ ਵੇਖ ਰਹੇ ਕਿ ਪਿੰਡ ਵਾਲਿਆਂ ਨੇ, ਜੋ ਅਸੀਂ ਟੈਂਡੀ ਵਾਲਾ ਪਿੰਡ 'ਚ ਇੱਥੇ ਬੈਠੇ ਹਾਂ, ਬਿਲਕੁਲ ਬਾਰਡਰ ਦੇ ਨੇੜੇ ਪਿੰਡ ਹੈਗਾ ਇਹ, ਤੇ ਲੋਕਾਂ ਕੋਲ ਜ਼ਮੀਨਾਂ ਘੱਟ ਨੇ ਤੇ ਜਿਹੜੀ ਠੀਕ ਵੀ ਹੁੰਦੀ ਉਹ ਵੀ ਜਦੋਂ ਸਤਲੁਜ ਆਉਂਦਾ ਰੋੜ੍ਹ ਕੇ ਲੈ ਜਾਂਦਾ ਜਿਹੜੀ ਜ਼ਮੀਨ ਹੈਗੀ।
ਡਾਕਟਰ ਸਾਹਿਬ, ਇਸ ਵੇਲੇ ਆਪਾਂ ਕਿੰਨਾ ਸੀਡਸ ਜਿਹੜਾ ਅੱਜ ਪ੍ਰੋਵਾਈਡ ਕਰਵਾ ਰਹੇ ਹਾਂ ਇਹਨਾਂ ਕਿਸਾਨਾਂ ਨੂੰ?
ਇੱਥੇ ਅਸੀਂ ਤਾਂ ਦੇਖੋ ਯੂਨੀਵਰਸਿਟੀ ਵੱਲੋਂ ਅਸੀਂ 700 ਕੁਇੰਟਲ ਸੀਡ ਦੇ ਰਹੇ ਹਾਂ ਇੱਦਾਂ ਸੁਧਰੀਆਂ ਕਿਸਮਾਂ ਦਾ, ਪਰ ਅਸੀਂ ਉਹ 7 ਜ਼ਿਲ੍ਹੇ, 6 ਜ਼ਿਲ੍ਹੇ ਹੋਰ ਵੀ ਨੇ, ਉੱਥੇ ਵੀ ਇਹੀ ਡਿਮਾਂਡ ਹੈ ਲੋਕਾਂ ਨੂੰ, ਕਿਉਂਕਿ ਉਹ ਭਰੋਸਾ ਬਹੁਤ ਕਰਦੇ ਯੂਨੀਵਰਸਿਟੀ ਦਾ ਵੀ ਜਿਹੜਾ ਬੀਜ ਯੂਨੀਵਰਸਿਟੀ ਵੱਲੋਂ ਆਊਗਾ ਉਹ ਸੁਧਰਿਆ ਹੋਊਗਾ, ਚੰਗਾ ਸੀਡ ਹੋਊਗਾ, ਉਹਦੀ ਉਪਜ ਵੀ ਵਧੀਆ ਹੋਊਗੀ, ਬਿਮਾਰੀ ਘੱਟ ਲੱਗੂਗੀ, ਕੀੜਾ ਘੱਟ ਲੱਗੂਗਾ। ਅਸੀਂ ਬਾਕੀ ਜ਼ਿਲ੍ਹਿਆਂ 'ਚ ਵੀ ਦੇਣਾ ਤੇ ਇਕੱਲੇ ਇਹੀ ਨਹੀਂ ਜਿੱਥੇ ਹੜ੍ਹ ਆਏ ਨੇ, ਸਾਡਾ ਤਾਂ ਜਿਹੜਾ ਸਾਰਾ ਪੰਜਾਬ ਹੈ ਉਹ ਬੀਜ ਵਾਸਤੇ ਯੂਨੀਵਰਸਿਟੀ ਤੋਂ ਬੀਜ ਮੰਗਦਾ ਤੇ ਅਸੀਂ ਬੀਜ ਤਾਂ ਬਹੁਤ ਬਣਾਉਂਦੇ ਹਾਂ। 30,000 ਕੁਇੰਟਲ ਬੀਜ ਬਣਾਇਆ ਸੀ ਅਸੀਂ ਐਤਕੀ ਕਣਕ ਦਾ।
ਡਾਕਟਰ ਸਾਹਿਬ, ਇੱਕ ਤੁਸੀਂ ਹੋਰ ਬੜਾ ਵੱਡਾ ਕੰਮ ਕੀਤਾ ਹੈ, ਪੀਏਯੂ ਤੋਂ ਜਿੰਨੇ ਵੀ EMPLOYEES ਹੈਗੇ, ਹੁਣ ਇਹ ਗੱਲ ਚੱਲ ਰਹੀ ਸੀ, ਤੁਸੀਂ ਹੜ੍ਹ ਪੀੜਤਾਂ ਵਾਸਤੇ ਇੱਕ ਡੋਨੇਸ਼ਨ ਦੇ ਰੂਪ ਵਿੱਚ ਜੋ ਆਪਣੀ ਮਨੀ ਇਕੱਠੀ ਕੀਤੀ ਹੈ, ਚੰਗਾ ਕਾਰਜ ਹੈਗਾ ਹੈ, ਉਹ ਕਿਹੜੇ ਉਦੇਸ਼ਾਂ ਨੂੰ ਲੈ ਕੇ ਤੁਸੀਂ ਖਰਚ ਕਰੋਗੇ?
ਸੋ ਇੱਦਾਂ ਸੀ, ਜਿਹੜਾ ਅਸੀਂ ਬੀਜ ਬਣਾਉਂਦੇ, ਮੈਂ ਜਿਵੇਂ ਦੱਸ ਰਿਹਾ ਸੀ, ਅਸੀਂ 60,000 ਕੁਇੰਟਲ ਬੀਜ ਹਰ ਸਾਲ ਬਣਾਉਂਦੇ ਵੱਖੋ ਵੱਖ ਫਸਲਾਂ ਦਾ, ਹਾੜੀ ਸਾਉਣਾ ਦਾ। ਪਰ ਜਿਹੜੀ ਸਾਡੀ ਅਸੀਂ ਬੀਜ ਬਣਾਉਂਦੇ ਹਾਂ ਉਹ ਅਸੀਂ ਲਾਗਤ ਦੇ ਹੀ, ਅਸੀਂ ਕੋਈ ਕਮਾਉਂਦੇ ਨਹੀਂ ਪੈਸੇ, ਜਿੰਨਾ ਸਾਡਾ ਖਰਚਾ ਆਇਆ ਹੁੰਦਾ ਉਨੇ ਦੇ ਵਿੱਚ ਹੀ ਅਸੀਂ ਬੀਜ ਨੂੰ ਵੇਚ ਦਿੰਦੇ ਹਾਂ। ਸੇਵਾ ਕਰਨੀ ਅਸੀਂ ਤਾਂ ਵੈਰਾਈਟੀਆਂ ਲੋਕਾਂ ਤੱਕ ਪਹੁੰਚਾਉਣੀਆਂ ਹੁੰਦੀਆਂ ਨੇ। ਸਾਡੀ ਆਡਿਟਿੰਗ ਹੁੰਦੀ ਹੈ ਇੱਕ ਸਰਕਾਰ ਵੱਲੋਂ ਕਿ ਕਿੰਨਾ ਬੀਜ ਪੈਦਾ ਕੀਤਾ ਤੁਸੀਂ, ਕਿੰਨੀ ਪ੍ਰੋਡਕਸ਼ਨ ਹੋਈ ਤੇ ਕਿੰਨਾ ਤੁਸੀਂ ਸੇਲ ਕੀਤਾ। ਹੁਣ ਇਹ ਜਿਹੜਾ ਬੀਜ ਅਸੀਂ ਤੁਹਾਨੂੰ ਦੇ ਰਹੇ ਹਾਂ, ਹੁਣ ਫ੍ਰੀ ਆਫ ਕਾਸਟ ਦੇ ਰਹੇ ਹਾਂ ਇੱਥੇ, ਤੇ ਉਹ ਅਸੀਂ ਹੁਣ ਆਡਿਟ ਜਦੋਂ ਹੁੰਦੀ ਹੈ ਤੇ ਅਸੀਂ ਉੱਥੇ ਲਿਖ ਨਹੀਂ ਸਕਦੇ ਕਿ ਅਸੀਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦਿੱਤਾ। ਅਸੀਂ ਕੀ ਕੀਤਾ, ਆਪਣੀ ਜਿਹੜੀ ਸਾਡੀ ਫੈਕਲਟੀ ਹੈ, ਸਾਡਾ ਸਟਾਫ ਹੈ, ਉਹਨਾਂ ਨੂੰ ਬੇਨਤੀ ਕੀਤੀ ਕਿ ਸਾਰਾ ਪੰਜਾਬ ਬਾਹਰ ਤੋਂ ਆਰਗੇਨਾਈਜੇਸ਼ਨ ਹੈਲਪ ਕਰ ਰਹੀਆਂ ਨੇ ਹੜ੍ਹ ਪੀੜਤਾਂ ਦੇ, ਅਸੀਂ ਵੀ ਯੂਨੀਵਰਸਿਟੀ ਵੱਲੋਂ ਹੈਲਪ ਕਰੀਏ ਜਿੰਨੀ ਬਣਦੀ ਹੈਗੀ। ਇੱਕ ਤਾਂ ਅਸੀਂ ਟੈਕਨੀਕਲ ਹੈਲਪ ਦੇ ਰਹੇ ਹਾਂ ਤੇ ਦੂਜੀ ਅਸੀਂ ਚਾਹੁੰਦੇ ਸੀ ਫਾਈਨੈਂਸ਼ੀਅਲ ਜਾਂ ਸਪੋਰਟ ਕਰੀਏ ਇਨ ਫਾਰਮ ਆਫ ਕਾਈਂਡ, ਕੈਸ਼ ਤਾਂ ਨਹੀਂ ਅਸੀਂ ਦਿੰਦੇ, ਅਸੀਂ ਇਨ ਫਾਰਮ ਆਫ ਕਾਈਂਡ ਦੇ ਰਹੇ ਹਾਂ ਜਿਹੜੀ ਚੀਜ਼ ਹੈਗੀ ਹੈ। ਤੇ ਇਹਦੇ ਨਾਲ ਇਹ ਹੈਗਾ ਕਿ ਇੱਕ ਤਾਂ ਸਾਨੂੰ ਇਹ ਸੀ ਕਿ ਸਾਡੀ ਜਿਹੜੀ ਫੈਕਲਟੀ ਹੈ, ਉਹਨਾਂ ਨੇ ਆਪਣੀ ਇੱਕ ਦਿਨ ਦੀ ਤਨਖਾਹ ਘਟਾਈ ਹੈ ਸਾਰਿਆਂ ਨੇ ਮੋਸਟਲੀ, ਤੇ ਸਾਡੇ ਸਟਾਫ ਨੇ। ਤੇ ਉਹ ਜਿਹੜਾ ਪੈਸਾ ਸੀ, ਅਸੀਂ ਹੁਣ ਯੂਨੀਵਰਸਿਟੀ ਦਾ ਜਿਹੜਾ ਮੇਨ ਅਕਾਊਂਟ ਹੈ, ਉਹਦੇ ਵਿੱਚੋਂ ਮੁੱਲ ਲੈ ਲਿਆ ਬੀਜ ਇਹ ਜੋ ਸਾਨੂੰ ਇਹ ਸੀ। ਅਸੀਂ ਆਡਿਟ ਜਦੋਂ ਹੋਏਗੀ, ਉਹ ਆਡਿਟ ਦਾ ਜਿਹੜਾ ਹੈਗਾ ਉਹ ਸਾਡੇ ਪੇਪਰ ਪੂਰੇ ਹੋ ਜਾਣਗੇ ਤੇ ਅਸੀਂ ਉਹ ਦੇ ਰਹੇ ਹਾਂ। ਇਹਦਾ ਇੱਕ ਹੋਰ ਚੀਜ਼ ਜਿਹੜੀ ਹੋਣੀ ਹੈ ਬੀਜ ਦੀ, ਇਹਦੇ ਨਾਲ ਇੱਕ ਤਾਂ ਆਹ ਫਸਲ ਅਸ਼ੋਰਡ ਹੋਊਗੀ ਤੇ ਜਿਹੜੇ ਲੋਕਾਂ ਦੀ ਪਿੱਛੇ ਨੁਕਸਾਨੀ ਗਈ ਫਸਲ, ਉਹਨਾਂ ਦੀ ਇਹਦੀ ਉਪਜ ਵੀ ਚੰਗੀ ਹੋਊਗੀ, ਉਹਨਾਂ ਨੂੰ ਇਨਕਮ ਹੋਊਗੀ। ਇਹਦੇ ਨਾਲ ਨਾਲ ਜਿਹੜੀ ਪੰਜਾਬ ਦੀ ਜਿਹੜੀ ਪ੍ਰੋਡਕਟਿਵਿਟੀ ਹੈ, ਪੰਜਾਬ ਦੀ ਪ੍ਰੋਡਕਸ਼ਨ ਹੈਗੀ, ਪੰਜਾਬ ਦਾ ਜਿਹੜਾ ਰੈਵਨਿਊ ਜਨਰੇਟ ਹੋਣਾ, ਉਹਦੇ 'ਚ ਫਾਇਦਾ ਹੋਣਾ ਅੱਗੇ ਤੱਕ। ਤੇ ਅਸੀਂ ਇਹ ਬੀਜ ਇੱਦਾਂ ਦਾ ਵੀ ਦੇ ਰਹੇ ਹਾਂ ਕਿ ਇਹ ਫਾਰਮਰ ਜਿਹੜੇ ਨੇ, ਇਹਨਾਂ ਦਾ ਬੀਜ ਆਪ ਬਣਾ ਸਕਦੇ ਨੇ, 2, 3, 4 ਸਾਲ ਆਪਣਾ ਬੀਜ ਆਪੇ ਹੀ ਬਣਾ ਲੈਣ, ਮੁੱਲ ਲੈਣ ਦੀ ਲੋੜ ਨਹੀਂ। ਉਹਦੇ ਨਾਲ ਇਹਨਾਂ ਦਾ ਖਰਚਾ ਘੱਟ ਜਾਊਗਾ ਤੇ ਵਧੀਆ ਕਿਸਮ ਇਹਨਾਂ ਕੋਲ ਆਉਣ ਵਾਲੇ ਸਾਲਾਂ 'ਚ ਲੱਗਦੀ ਰਹੂਗੀ ਤੇ ਹੋਰ ਵੀ ਇਲਾਕੇ 'ਚ ਵੱਧ ਜਾਊਗਾ। ਇੱਕ ਪਿੰਡ ਨੇ ਬੀਜ ਬਣਾਤਾ, ਜੇ ਇਹ ਪਿੰਡ ਇਸ ਬੀਜ ਨੂੰ ਆਪ ਅੱਗੇ ਮੰਡੀ 'ਚ ਨਾ ਲੈ ਕੇ ਜਾਵੇ, ਇਹਦੇ ਥੈਲੀਆਂ ਬਣਾ ਕੇ ਵੇਚੇ, ਸੁਧਰਿਆ ਹੋਇਆ ਬੀਜ ਹੈ, ਦੂਜੇ ਜਿਹੜੇ ਪਿੰਡ ਨੇ ਜਿੱਥੇ ਬੀਜ ਨਹੀਂ ਗਿਆ, ਉਹਨਾਂ ਨੂੰ ਵੇਚ ਦੇ, ਇਹਦੇ ਪੈਸੇ ਵੀ ਆਪਾਂ ਕਮਾਏ ਜਾ ਸਕਦੇ
ਜੀ, ਮਾਰਕੀਟਿੰਗ ਵਿੱਚ। ਡਾਕਟਰ ਸਾਹਿਬ, ਯੂਨਾਈਟਿਡ ਸਿੱਖਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਬੜੀ ਦੇਰ ਤੋਂ, 3 ਮਹੀਨੇ ਤੋਂ ਇਹ ਆਪਣਾ ਇੱਕ ਕਹਿ ਲਓ ਵੀ ਰਿਲੀਫ ਕਾਰਜ ਚਲਾ ਰਹੇ ਨੇ ਤੇ ਤੁਹਾਡੇ ਨਾਲ ਸਹਿਯੋਗ ਹੀ ਕਰ ਰਹੇ ਨੇ। ਕੁਝ ਟੂ ਵਰਡਸ ਇਹਨਾਂ ਬਾਰੇ ਜੀ।
ਸੋ ਇਹਨਾਂ ਦੀ ਬਹੁਤ ਵੱਡਾ ਯੋਗਦਾਨ ਇਹਦੇ 'ਚ ਪਾਇਆ। ਇਹ ਕੋਈ ਸੌਖਾ ਕੰਮ ਨਹੀਂ ਹੈਗਾ, ਆਪਣਾ ਘਰ ਛੱਡਣਾ, ਆਪਣਾ ਕੰਮ ਛੱਡਣਾ ਤੇ ਜਿਹੜੇ ਲੋਕਾਂ ਨੂੰ ਲੋੜ ਹੈ ਉੱਥੇ ਆ ਕੇ ਇਹਨਾਂ ਦੀ ਮਦਦ ਕਰਨੀ। ਤੇ ਲੁਧਿਆਣੇ ਬਹੁਤੇ ਆਏ ਨੇ ਤੇ ਬਹੁਤ ਵੱਡਾ ਇਹ ਇਹਨਾਂ ਦਾ ਹੈ। ਦੂਜਾ ਇਹ ਸੀ ਕਿ ਜਿਵੇਂ ਹੁਣ ਇਹ ਤਾਂ ਅਗਸਤ ਤੋਂ ਹੀ ਲੱਗੇ ਹੋਏ ਨੇ, ਉਸ ਤੋਂ ਪਹਿਲਾਂ ਦੇ ਲੱਗੇ ਨੇ, ਪਲਾਨ ਕਰ ਰਹੇ ਸੀ। ਸੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਪਿੰਡ ਵਾਲੇ ਵੀ ਮੈਂ ਵੇਖਦਾ ਇਹਨਾਂ ਨਾਲ ਇੰਨੀ ਦੋਸਤੀ ਹੋ ਜਾਣੀ, ਹਰ ਵਾਰੀ ਕਿਹਾ ਕਰਨਗੇ ਸਾਡੇ ਤੁਸੀਂ ਇੱਥੇ ਹੀ ਰਹੋ।
ਜੀ
ਪਿੰਡ ਵਾਲੇ ਵੀ ਬਹੁਤ ਪਿਆਰ ਕਰਦੇ ਨੇ ਜਦੋਂ ਆਪਾਂ ਹੈਲਪ ਕਰਦੇ ਇਹਨਾਂ ਦੀ। ਸੋ ਬਹੁਤ ਵੱਡਾ ਯੋਗਦਾਨ ਹੈ ਜਿਹੜੇ।
ਡਾਕਟਰ ਸਾਹਿਬ, ਇੱਕ ਲਾਸਟ ਕੁਐਸਚਨ ਹੈ ਜੀ। ਤੁਸੀਂ ਗੱਲ ਬੜੀ ਅੱਛੀ ਕੀਤੀ ਹੈ ਪੰਜਾਬ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ ਵੀ ਚਿੱਲੀ ਡਿਸਟ੍ਰਿਕਟ ਦੀ, ਵੀ ਫਿਰੋਜ਼ਪੁਰ ਨੂੰ ਚਿੱਲੀ ਡਿਸਟ੍ਰਿਕਟ ਐਲਾਨਿਆ ਜਾਵੇ, ਜਿੱਦਾਂ ਤੁਸੀਂ ਗੱਲ ਕੀਤੀ ਸੀ ਉਧਰ ਛੱਤੀਸਗੜ੍ਹ ਵਾਲੀ ਸਾਈਡ ਵੱਲ ਦੀ।
ਹਾਂਜੀ,
ਸੋ ਤੁਸੀਂ ਕਿਸ ਤਰੀਕੇ ਨਾਲ ਪੰਜਾਬ ਸਰਕਾਰ ਤੇ ਪ੍ਰੈਸ਼ਰ ਕਰੋਗੇ ਤੁਸੀਂ?
ਉਹਦੇ ਜੇ ਦੇਖੋ ਇੱਥੇ ਮਿਰਚ ਬਹੁਤ ਹੁੰਦੀ ਹੈ, ਇਹ ਮਿਰਚ ਕਣਕ ਦੇ ਨਾਲ ਲੱਗਦੀ ਹੈ, ਹਾੜੀ 'ਚ ਲਾਉਂਦੇ ਨੇ। ਜਦੋਂ ਇਹਨਾਂ ਦੀ ਪ੍ਰੋਡਿਊਸ ਆ ਜਾਂਦੀ ਹੈ ਸਾਡੇ ਕੋਲ, ਉਹਨੂੰ ਨਾ ਸੁਕਾਉਣ ਵਾਸਤੇ ਵੀ ਕੋਈ ਇਹਦੇ 'ਚ ਉਹਨੂੰ ਜੇ ਸੁੱਕੂਗੀ ਜਿਹੜੀ ਮਿਰਚ ਹੈਗੀ ਤਾਂ ਹੀ ਅੱਗੇ ਮੰਡੀ 'ਚ ਵਿਕਣੀ ਹੈ।
ਜੀ।
ਤੇ ਇਹਨਾਂ ਦੀ ਡਿਮਾਂਡ ਹੁੰਦੀ ਹੈ ਕਿ ਜਿਹੜਾ ਮੰਡੀ ਬੋਰਡ ਹੈ, ਮੰਡੀ ਬੋਰਡ ਦੇ ਜਿੱਥੇ ਮੰਡੀਆਂ ਨੇ ਉੱਥੇ ਪੱਕਾ ਕੀਤਾ ਹੁੰਦਾ ਵੀ ਸਾਨੂੰ ਉਹੀ ਜਿਹੜੀ ਜ਼ਮੀਨ ਹੈ, ਪੱਕਿਆ ਹੋਇਆ ਫਰਸ਼ ਹੈ, ਉਹ ਸਰਕਾਰ ਦੇ ਦਿਆ ਕਰੇ, ਆਪਣੀਆਂ ਆਪਣੀਆਂ ਮਿਰਚਾਂ ਉੱਥੇ ਪਾ ਕੇ ਸੁਕਾ ਕੇ ਬੋਰੀਆਂ ਭਰ ਕੇ ਅਸੀਂ ਵੇਚੀਏ ਉਹਨੂੰ। ਇੰਨਾ ਕੀ ਹੈਲਪ ਮੰਗਦੇ ਨੇ। ਦੂਜਾ ਇਹ ਸੀ ਵੀ ਜੇ ਸਰਕਾਰ ਇਹਨੂੰ ਚਿੱਲੀ ਦਾ ਡਿਸਟ੍ਰਿਕਟ ਤੇ ਮਿਰਚਾਂ ਦਾ ਜ਼ਿਲ੍ਹਾ ਐਲਾਨ ਕਰ ਦੇਵੇ ਤੇ ਜਿਹੜਾ ਦਿੱਲੀ ਦਾ ਵਪਾਰੀ ਹੈ, ਦੂਜਾ ਦੁਨੀਆ ਭਰ ਦਾ ਵਪਾਰੀ ਹੈ, ਇੱਥੇ ਆਉਣਾ ਸ਼ੁਰੂ ਹੋ ਜਾਊਗਾ। ਸਾਡੇ ਫਾਰਮਰ ਨੂੰ ਦੂਜੀਆਂ ਸਟੇਟਾਂ ਜਾ ਕੇ ਮਿਰਚਾਂ ਵੇਚਣ ਦੀ ਲੋੜ ਨਹੀਂ ਹੋਊਗੀ। ਬਹੁਤ ਵੱਡੀ ਸਪੋਰਟ ਹੋਊਗੀ ਸਾਡੀ ਸਰਕਾਰ ਦੀ ਵੀ। ਸਿਰਫ ਇੱਕ ਜ਼ਿਲ੍ਹਾ ਆਪਾਂ ਐਲਾਨ ਹੀ ਕਰਨਾ, ਉਹਦੇ 'ਚ ਕੋਈ ਬਹੁਤਾ ਪੈਸਾ ਨਹੀਂ ਲੱਗਣਾ। ਐਲਾਨ ਕਰ ਦਈਏ ਚਿੱਲੀ ਡਿਸਟ੍ਰਿਕਟ ਹੈਗਾ, ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਇਹ ਆਲਰੇਡੀ ਜਿਹੜਾ ਕਿ ਆਪਣਾ ਤੇਲੰਗਾਨਾ ਹੈ, ਤੇਲੰਗਾਨਾ ਸਟੇਟ ਨਵੀਂ ਬਣੀ ਸੀ, ਉੱਥੋਂ ਦੀ ਸਰਕਾਰ ਨੇ ਉੱਥੋਂ ਦਾ ਇੱਕ ਜ਼ਿਲ੍ਹਾ ਹੈਗਾ ਜਿਹਨੂੰ ਚਿੱਲੀ ਡਿਸਟ੍ਰਿਕਟ ਡਿਕਲੇਅਰ ਕੀਤਾ ਹੋਇਆ। ਅਸੀਂ ਆਪਣੀ ਟੀਮ ਵੀ ਭੇਜੀ ਸੀ ਵੀ ਕਿਉਂ ਡਿਕਲੇਅਰ ਕੀਤਾ। ਸਾਡੇ ਸਾਇੰਟਿਸਟ ਨੇ ਜਾ ਕੇ ਦੇਖਿਆ ਕਿ ਮਿਰਚਾਂ ਇੰਨੀਆਂ ਵਧੀਆ ਕਿਸਮਾਂ ਨਹੀਂ, ਇੰਨੀ ਵਧੀਆ ਪ੍ਰੋਡਕਸ਼ਨ ਵੀ ਹੈ ਨਹੀਂ, ਸਿਰਫ ਇੱਕ ਚਿੱਲੀ ਡਿਸਟ੍ਰਿਕਟ ਡਿਕਲੇਅਰ ਕਰਨ ਕਰਕੇ ਹੀ ਤੇ ਉਹਨੂੰ ਦੁਨੀਆ ਭਰ ਦਾ ਵਪਾਰੀ ਉੱਥੇ ਆ ਰਿਹਾ।
ਵੀਸੀ ਸਾਹਿਬ, ਇੱਥੇ ਇੱਕ ਕਿਸਾਨ ਗੱਲ ਕਰ ਰਿਹਾ ਸੀ ਵੀ ਵੀਸੀ ਸਾਹਿਬ ਨੇ ਗੱਲ ਬੜੀ ਵਧੀਆ ਆਖੀ, ਪਰ ਉਹ ਸ਼ਰਮਾਂਦਾ ਹੋਇਆ ਅੱਗੇ ਨਹੀਂ ਆਇਆ ਹੈਗਾ। ਉਹਨੇ ਮੇਰੇ ਕੰਨ 'ਚ ਫੂਕ ਮਾਰੀ ਹੈ ਵੀ ਇੱਥੇ ਮਾਰਕੀਟਿੰਗ ਦੀ ਬੜੀ ਪ੍ਰੋਬਲਮ ਹੈ।
ਹਾਂਜੀ।
ਵਿਚਾਰੇ ਕਿਸਾਨ ਉਹਨਾਂ ਰੂਰਲ ਏਰੀਆ 'ਚ ਰਹਿੰਦੇ ਜਿਹੜੇ ਖੁੱਲ੍ਹ ਕੇ ਬੋਲ ਨਹੀਂ ਸਕਦੇ, ਪਰ ਮੈਨੂੰ ਪਰਦੇ ਪਿੱਛੇ ਜਾ ਕੇ ਗੱਲ ਕੀਤੀ ਵੀ ਅਸੀਂ ਬੀਜਦੇ ਹਾਂ, ਅੱਗੋਂ ਮਾਰਕੀਟਿੰਗ ਨਹੀਂ ਹੁੰਦੀ, ਸਾਨੂੰ ਮਾਰ ਪੈ ਜਾਂਦੀ ਹੈ। ਉਹਦਾ ਹੱਲ ਕਿੱਦਾਂ ਕੱਢਿਆ ਜਾਵੇ?
ਉਹਦਾ ਹੱਲ ਇੱਦਾਂ ਜੀ, ਇੱਕ ਨਾ ਅਸੀਂ ਪੀਏ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹਿਆ ਹੈਗਾ। ਉੱਥੇ ਅਸੀਂ ਇਹ ਸਕਿੱਲ ਜਿਹੜੀਆਂ ਨੇ, ਇੱਕ ਤਾਂ ਵੀ ਕੀ ਅਸੀਂ ਪ੍ਰੋਸੈਸਿੰਗ ਕਰਨੀ ਪੈਣੀ ਹੈ ਸਾਨੂੰ। ਹੁਣ ਤਾਂ ਕਣਕ ਝੋਨਾ ਜਦੋਂ ਅਸੀਂ ਪੈਦਾ ਕਰਦੇ ਸਿੱਧੀ ਟਰਾਲੀ ਭਰ ਕੇ ਮੰਡੀ 'ਚ ਲੈ ਜਾਂਦੇ ਹਾਂ, ਉਹ ਵੀ ਕਹਿੰਦਾ ਸਿੱਲ ਬਹੁਤ ਜ਼ਿਆਦਾ, ਮੈਂ ਤੁਹਾਡਾ ਲੈਣਾ ਨਹੀਂ, ਘੱਟ ਕੱਟੂੰਗਾ, ਆੜ੍ਹਤੀਆ ਇਹੀ ਕਹਿੰਦਾ ਹੈਗਾ। ਅਤੇ ਅਸੀਂ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਅਸੀਂ ਇੱਕ ਉੱਥੇ ਲੁਧਿਆਣੇ ਦੇ ਵਿੱਚ ਕਿਤੇ ਆਓ, KVK through ਇੱਕ ਐਗਰੋ ਪ੍ਰੋਸੈਸਿੰਗ ਸੈਂਟਰ ਲਾਇਆ ਸੀ। ਜਿੰਨੇ ਵੀ ਅਸੀਂ ਫਸਲਾਂ ਬੀਜਦੇ ਹਾਂ, ਉਹਦੀ ਜਿਹੜੀ ਪ੍ਰੋਡਿਊਸ ਪੈਦਾ ਹੁੰਦੀ ਖੇਤ ਦੇ ਵਿੱਚੋਂ, ਉਹਦੀ ਪ੍ਰੋਸੈਸਿੰਗ ਕਿਵੇਂ ਕਰਨੀ, ਕਿਹੜੀ ਮਸ਼ੀਨ ਹੈ, ਕਿਵੇਂ ਪ੍ਰੋਸੈਸਿੰਗ ਕਰਨੀ। ਜਦੋਂ ਪ੍ਰੋਸੈਸਿੰਗ ਹੋ ਜਾਊਗੀ ਫਿਰ ਇੱਦਾਂ ਆਪਾਂ ਉਹਨਾਂ ਨੂੰ ਬੈਗਾਂ 'ਚ ਪਾ ਦੇਣਾ, ਜੇ ਚੌਲ ਹੈ, ਆਟਾ ਜੋ ਵੀ ਬਣਾਉਣਾ ਹੈਗਾ। ਫਿਰ ਸਾਡੇ ਕੋਲ ਡਿਪਾਰਟਮੈਂਟ ਹੈਗਾ ਜਿਹੜਾ ਕਿ ਤੁਹਾਡੀ ਬ੍ਰੈਂਡਿੰਗ ਕਰਾਉਂਦਾ। ਜਿਵੇਂ ਹੁਣ ਇਹਦੇ ਉੱਤੇ ਬਹੁਤ ਵਧੀਆ ਫੋਟੋਆਂ ਬਣਾਈਆਂ ਨੇ ਇਹ ਅਤੇ ਆਹ ਲੋਗੋ ਲਾਏ ਨੇ, ਅਤੇ ਇਹ ਕਹਿੰਦੇ ਹੁੰਦੇ ਚੀਜ਼ ਉਹੀ ਹੁੰਦੀ ਹੈ ਜੋ ਦਿਖਤਾ ਹੈ ਉਹ ਵਿਕਤਾ ਹੈ।
ਜੀ,
ਜੇ ਅੱਛੀ ਬ੍ਰੈਂਡਿੰਗ ਹੋ ਜੂਗੀ, ਅੱਛੀਆਂ ਫੋਟੋਆਂ ਹੋ ਜਾਣਗੀਆਂ, ਇਹ ਤੁਹਾਡੀ ਇਹਦੀ ਰੇਟ ਵੱਧ ਜਾਣਾ ਹੈਗਾ। ਅਸੀਂ ਇਹ ਵੀ ਕੰਮ ਕਰਾਉਂਦੇ ਕਿ ਜਿਹੜੀ ਬ੍ਰੈਂਡਿੰਗ ਕਰਾਉਣੀ ਹੈ ਉਹ ਕਿਵੇਂ ਹੁੰਦੀ ਹੈ, ਸਾਡੇ ਕੋਲ ਡਿਪਾਰਟਮੈਂਟ ਹੈਗਾ। ਸੋ ਮਾਰਕੀਟਿੰਗ ਦੀ ਪ੍ਰੋਬਲਮ ਆਪਾਂ ਸੋਲਵ ਕਰ ਸਕਦੇ ਹਾਂ। ਇੱਕ ਤਾਂ ਚਿੱਲੀ ਡਿਸਟ੍ਰਿਕਟ ਹੋ ਜਾਵੇ, ਤੁਹਾਨੂੰ ਜਾਣ ਦੀ ਲੋੜ ਨਹੀਂ, ਵਪਾਰੀ ਇੱਥੇ ਆਊਗਾ। ਦੂਜੀ ਇੱਦਾਂ ਦੀ ਬ੍ਰੈਂਡਿੰਗ ਹੋ ਜਾਵੇ, ਪੈਕਿੰਗ ਹੋ ਜਾਵੇ, ਪ੍ਰੋਸੈਸਿੰਗ ਹੋ ਜਾਵੇ, ਤੁਹਾਡੀ ਡਬਲ। ਜੇ ਜਿਵੇਂ ਮੂੰਗੀ ਹੈ, ਉਂਝ ਅਸੀਂ ਲੈ ਕੇ ਜਾਂਦੇ ਮੂੰਗੀ ਮਾਂਹ ਅਤੇ 60 ਰੁਪਏ 70 ਰੁਪਏ ਕਿੱਲੋ ਵਿਕਦਾ ਹੈਗਾ। ਜੇ ਇਸ ਨੂੰ ਸਾਫ਼ ਕਰਕੇ ਹੀ ਪਲਾਸਟਿਕ ਦੇ ਬੈਗ 'ਚ ਪਾ ਕੇ ਇੱਦਾਂ ਦੇ ਦਈਏ ਤਾਂ ਉਹ 150 ਰੁਪਏ ਹੋ ਜਾਂਦਾ, ਖਰਚਾ ਕੁਛ ਵੀ ਨਹੀਂ ਆਉਂਦਾ ਹੈਗਾ। ਸੋ ਇਹ ਚੀਜ਼ ਦੀ ਲੋੜ ਹੈ। ਸਾਡਾ KVK ਹੈ, ਉਹਨਾਂ ਕੋਲ ਜਾਓ, ਉਹਨਾਂ ਦੇ ਜ਼ਰੀਏ ਲੁਧਿਆਣੇ ਵੇਖ ਕੇ ਆਓ, ਉੱਥੇ ਪ੍ਰੋਸੈਸਿੰਗ ਸੈਂਟਰ ਲੱਗਿਆ ਹੋਇਆ, ਅਤੇ ਆਹ ਕੰਮ ਤੁਸੀਂ ਸ਼ੁਰੂ ਕਰੋ ਅਤੇ ਤੁਹਾਡੀ ਰੇਟ ਜਿਹੜਾ ਹੈਗਾ ਡੇਢ ਡਬਲ 3 ਗੁਣਾ ਵੀ ਹੋ ਜਾਣਾ ਉਹਦੇ 'ਚ।
ਸਾਡੇ ਨਾਲ ਯੂਨਾਈਟਿਡ ਸਿੱਖਸ ਤੋਂ ਨੇ ਡਾਇਰੈਕਟਰ ਪੰਜਾਬ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ ਯੂਨਾਈਟਿਡ ਸਿੱਖਸ ਤੋਂ। ਸੋ ਆਪਾਂ ਇੱਥੇ ਗੱਲਬਾਤ ਕਰ ਲਾਂਗੇ ਜੋ ਟੇਂਡੀ ਵਾਲਾ ਪਿੰਡ ਦੇ ਵਿੱਚ ਅੱਜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਜਾਂ ਹੋਰ ਜਿਹੜੇ ਇਹਨਾਂ ਦੇ ਸਹਿਯੋਗ ਦੇ ਨਾਲ, ਯੂਨਾਈਟਿਡ ਸਿੱਖ ਦੇ ਸਹਿਯੋਗ ਦੇ ਨਾਲ ਜਿਹੜਾ ਬੀਜ ਵੰਡਿਆ ਜਾ ਰਿਹਾ। ਸਰਦਾਰ ਸਾਹਿਬ ਜੀ, ਅੱਜ ਜਿਹੜਾ ਵੱਡਾ ਉਪਰਾਲਾ ਯੂਨਾਈਟਿਡ ਸਿੱਖਸ ਦਾ ਪਹਿਲੋਂ ਵੀ ਹੈਗਾ, ਇੱਥੇ ਵੀ ਟੇਂਡੀ ਵਾਲਾ 'ਚ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਜਦੋਂ ਦੇ ਹੜ੍ਹ ਆਏ ਨੇ, ਬਹੁਤ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਸੰਸਥਾਵਾਂ ਨੇ, ਸਮਾਜ ਸੰਸਥਾਵਾਂ, ਉਹ ਸਪੋਰਟ ਕਰ ਰਹੀਆਂ। ਅੱਜ ਸਾਨੂੰ ਹੋਰ ਜ਼ਿਆਦਾ ਖੁਸ਼ੀ ਹੋਈ ਜਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਇਹਦੇ 'ਚ ਆ ਗਈ ਹੈ। ਉਹਨਾਂ ਨੇ ਯੂਨਾਈਟਿਡ ਸਿੱਖ ਦੇ ਪਿਛਲੇ ਸਮੇਂ ਜਿਹੜੇ ਹੋਏ ਕੰਮ ਨੇ, ਉਹਨਾਂ ਨੂੰ ਇੱਥੋਂ ਦੇ ਲੋਕਾਂ ਤੋਂ ਪਤਾ ਲੱਗਿਆ ਸੀ ਵੀ ਯੂਨਾਈਟਿਡ ਸਿੱਖ ਇੱਥੇ ਕਾਫੀ ਕੰਮ ਕਰ ਰਹੀ ਹੈ, ਤੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ। ਇੱਥੇ ਸਰਦਾਰ ਜਗਮੀਤ ਸਿੰਘ ਜੀ ਫਿਰੋਜ਼ਪੁਰ ਰਹਿੰਦੇ, ਉਹਨਾਂ ਅਪਰੋਚ ਕੀਤਾ ਕਿ ਅਸੀਂ ਬੀਜ ਵੰਡਣਾ ਚਾਹੁੰਦੇ ਹਾਂ ਕਿਸਾਨਾਂ ਨੂੰ, ਫ੍ਰੀ ਵੰਡਣਾ ਚਾਹੁੰਦੇ ਹਾਂ, ਯੂਨੀਵਰਸਿਟੀ ਵੱਲੋਂ ਵੰਡਣਾ ਚਾਹੁੰਦੇ ਹਾਂ, ਤੇ ਸਾਨੂੰ ਸਪੋਰਟ ਕਰੋ। ਅੱਜ ਉਸ ਸੰਬੰਧ ਵਿੱਚ ਸਮਾਗਮ ਸੀ। ਤਾਂ ਮੈਂ ਇੱਕ ਹੋਰ ਖੁਸ਼ੀ ਦੀ ਗੱਲ ਦੱਸਾਂ, ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਰਿਟਾਇਰ ਹੋਏ ਲੋਕ ਨੇ, ਉਹ ਵੀ ਫੰਡ ਇਕੱਠਾ ਕਰ ਰਹੇ ਨੇ। ਉਹਨਾਂ ਨਾਲ ਮੇਰੀ ਪਰਸੋਂ ਗੱਲ ਹੋਈ ਹੈ, ਸਰਦਾਰ ਸਵਰਨ ਸਿੰਘ ਜੀ ਰਾਣਾ ਨੇ, ਉਹ ਕਹਿੰਦੇ ਅਸੀਂ ਕੁਝ ਫੰਡ ਇਕੱਠਾ ਕਰ ਰਹੇ ਹਾਂ, ਅਸੀਂ ਵੀ ਤੁਹਾਡੇ ਥਰੂ ਹੀ ਇੱਥੇ ਇਸ ਇਲਾਕੇ 'ਚ ਫੰਡ ਲਗਾਉਣਾ ਚਾਹੁੰਦੇ ਹਾਂ। ਤਾਂ ਮੈਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦਾ ਜਿਹੜੀਆਂ ਯੂਨਾਈਟਿਡ ਸਿੱਖ 'ਤੇ ਆਪਣਾ ਵਿਸ਼ਵਾਸ ਪ੍ਰਗਟ ਕਰਕੇ ਸਾਨੂੰ ਫੰਡਿੰਗ ਕਰ ਰਹੀ ਹੈ, ਔਰ ਉਹ ਫੰਡਿੰਗ ਤੁਹਾਡੇ ਸਾਹਮਣੇ ਲੱਗ ਰਹੀ ਹੈ ਜ਼ਮੀਨ 'ਤੇ, ਤੁਸੀਂ ਦੇਖ ਰਹੇ ਹੋ ਵੀ ਉਸ ਫੰਡਿੰਗ ਦਾ ਨਤੀਜਾ ਹੈ ਵੀ ਅੱਜ ਜਿਹੜੇ ਵੀਸੀ ਸਾਹਿਬ ਇੱਥੇ ਖੁਦ ਚੱਲ ਕੇ ਆਏ ਨੇ। ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਸਪੋਰਟ ਕਰ ਰਹੀਆਂ ਨੇ।
ਠੀਕ ਹੈ, ਯੂਨਾਈਟਿਡ ਸਿੱਖਸ ਨੂੰ ਵੀ ਅੱਜ ਬਹੁਤ ਵੱਡੀ ਖੁਸ਼ੀ ਮਿਲੀ ਹੋਊ ਕਿ ਸਾਡੇ ਵਾਈਸ ਚਾਂਸਲਰ ਤੇ ਯੂਨੀਵਰਸਿਟੀ ਪਹੁੰਚੇ।
ਸਾਡੇ ਅੱਜ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੈ ਜੀ, ਕਿਉਂਕਿ ਸਾਡੀ ਜਿਹੜੀ ਸੰਸਥਾ ਹੈਗੀ ਹੈ ਤੇ ਵਿਦੇਸ਼ਾਂ ਤੋਂ ਬਹੁਤ ਲੋਕ ਜੁੜੇ ਹੋਏ ਨੇ। ਹਾਂਜੀ। ਤੇ ਜਦੋਂ ਉਹਨਾਂ ਨੂੰ ਇਹ ਖਬਰਾਂ ਜਾਣਗੀਆਂ ਜਾਂ ਵੀਡੀਓ ਤੁਹਾਡੇ ਰਾਹੀਂ ਜਾਣਗੇ, ਪਤਾ ਲੱਗੇਗਾ ਵੀ ਐਗਰੀਕਲਚਰ ਯੂਨੀਵਰਸਿਟੀ ਵੀਸੀ ਸਾਹਿਬ ਖੁਦ ਉੱਥੇ ਪਹੁੰਚੇ ਨੇ। ਬਿਲਕੁਲ। ਤੇ ਨੈਚੁਰਲੀ ਭਾਈਚਾਰੇ ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਹੁੰਦਾ ਹੀ ਹੁੰਦਾ, ਖਾਸ ਕਰਕੇ ਆਪਣੇ ਸਿੱਖ ਭਾਈਚਾਰੇ 'ਚੋਂ ਵੀ, ਉਹ ਵੀ ਸਾਡੇ ਭਾਈਚਾਰੇ 'ਚੋਂ ਹੈ ਤੇ ਪੰਜਾਬ ਤੋਂ ਨੇ, ਤੇ ਆਟੋਮੈਟਿਕਲੀ ਖੁਸ਼ੀ ਹੋਣੀ ਚੰਗੀ ਲੱਗਦੀ ਹੈ।
Thank you sir, thank you ਜੀ। ਸਰਦਾਰ ਭੁਪਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ?
ਦੇਖੋ, ਪੰਜਾਬ ਜਿਹੜਾ ਇਸ ਟਾਈਮ ਹੜ੍ਹਾਂ ਦੀ ਮਾਰ ਹੇਠ ਆਇਆ ਸੀ, ਉਹਦਾ ਆਪਾਂ ਇਹ ਕਹਿ ਸਕਦੇ ਵੀ ਤੀਜਾ ਫੇਜ਼ ਸਟਾਰਟ ਹੋ ਗਿਆ।
ਬਿਲਕੁਲ।
ਪਹਿਲੇ ਫੇਜ਼ ਦੇ ਵਿੱਚ ਉਹਨਾਂ ਦਾ ਰੈਸਕਿਊ ਕਰਨਾ, ਦੂਸਰਾ ਫਿਰ ਉਹਨਾਂ ਦੇ ਖਾਣ ਪੀਣ ਦਾ ਲੰਗਰ ਪਾਣੀ, ਮੈਡੀਸਨ ਦਾ ਕਰਨਾ ਪ੍ਰਬੰਧ। ਅੱਜ ਉਹਨਾਂ ਨੂੰ ਜਿਹੜੀ ਉਹਨਾਂ ਦੀ ਫਸਲ ਪਹਿਲਾਂ ਮਰ ਗਈ ਸੀ ਝੋਨੇ ਦੀ, ਉਹਨਾਂ ਕੋਲੇ ਕੋਈ ਪੈਸਾ ਨਹੀਂ ਸੀ ਜਾਂ ਘਰ ਪਿਆ ਬੀਜ ਖਰਾਬ ਹੋ ਗਿਆ ਸੀ, ਉਹਦੇ ਬਦਲੇ ਅਸੀਂ ਉਹਨਾਂ ਨੂੰ ਅੱਜ ਬੀਜ ਦਿੱਤਾ। ਔਰ ਉਹ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਸਾਡੇ ਲਈ ਕਿ ਸਾਨੂੰ ਅੱਜ ਜਿਹੜਾ ਪੀਏਯੂ ਦਾ ਸਹਿਯੋਗ ਮਿਲਿਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹਨੂੰ ਪਿਛਲੇ ਦਿਨਾਂ ਦੇ ਵਿੱਚ ਹੀ ਵਰਲਡ ਦੀ ਨੰਬਰ 1 ਯੂਨੀਵਰਸਿਟੀ ਹੋਣ ਦਾ ਮਾਣ ਪ੍ਰਾਪਤ ਹੋਇਆ। ਤੇ ਸਭ ਤੋਂ ਬੜੀ ਗੱਲ, ਜਦੋਂ ਅਸੀਂ ਇੱਕ ਕਹਿੰਦੇ ਸੇਵਾ ਕਰਨੀ, ਸੇਵਾ ਕਰਨੀ ਤੋਂ ਅਲੱਗ ਇੱਕ ਚੀਜ਼ ਇਹ ਆ ਜਾਂਦੀ ਆ ਵੀ ਕੁਆਲਿਟੀ ਸੇਵਾ ਕਰਨੀ। ਤੁਸੀਂ ਜਿਹੜੇ ਉਹ ਬੀਜ ਵੰਡ ਕੇ ਗਏ ਆ, ਸੁਧਰੇ ਹੋਏ ਬੀਜ ਵੰਡ ਕੇ ਗਏ ਹੋ, ਉਹਦੀ ਅਸ਼ੋਰਡ ਆ ਉਹਨਾਂ ਨੂੰ ਵੀ ਉਹ ਫਸਲ ਹੋਏਗੀ, ਵਧੀਆ ਫਸਲ ਹੋਏਗੀ ਤੇ ਉਹਨਾਂ ਦਾ ਜਿਹੜਾ ਘਾਟਾ ਵਾ ਚਲੋ ਪੂਰਾ ਨਹੀਂ ਹੋਏਗਾ, ਲੇਕਿਨ ਇੱਕ ਉੱਠਣ ਯੋਗ ਹੋ ਜਾਂਦੇ ਆ। ਆਪਾਂ ਕਹਿੰਦੇ ਨਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਸੋ ਮੈਂ ਡੁੱਬਦੇ ਨੂੰ ਤਿਣਕੇ ਦਾ ਨਹੀਂ ਸਹਾਰਾ ਕਹਾਂਗਾ ਵੀ ਡੁੱਬਦੇ ਨੂੰ ਸਹਾਰਾ ਹੈ, ਬਹੁਤ ਵਧੀਆ ਸਹਾਰਾ ਹੈ, ਇਹ ਕਹਿ ਸਕਦੇ ਆ, ਬਹੁਤ ਵਧੀਆ ਸਹਾਰਾ ਦਿੱਤਾ। ਸੋ ਮੈਂ ਜਿੱਥੇ ਪੀਏਯੂ ਦਾ ਧੰਨਵਾਦ ਕਰਦਾ, ਉੱਥੇ ਬਾਕੀ ਸਾਡੇ ਜਿਹੜੇ ਯੂਨਾਈਟਿਡ ਸਿੱਖਸ ਦੇ ਸਾਬਕਾ ਸੈਨਿਕ ਆ, ਉਹਨਾਂ ਦਾ ਜਿਹੜਾ ਉਹਨਾਂ ਨੇ ਸਰਵੇ ਕੀਤਾ, ਸਾਡੇ ਲਈ ਡਾਟਾ ਕਲੈਕਟ ਕੀਤਾ। ਤੇ ਕੋਈ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਇਕੱਲੀ ਯੂਨਾਈਟਿਡ ਸਿੱਖਸ ਨਹੀਂ ਕਰ ਸਕਦੀ। ਉਹ 'ਚ ਟੀਮ ਵਰਕ ਦੀ ਅਸੀਂ ਗੱਲ ਕਰਦੇ ਹਾਂ, ਉਹ ਇੱਕ ਟੀਮ ਜੁੜ ਗਈ ਆ ਸਾਡੀ। ਦੇਖੋ, ਪੀਏਯੂ ਨੇ ਸਾਨੂੰ ਸੁਥਰੇ ਬੀਜ ਦਿੱਤੇ, ਔਰ ਇਸ ਕਾਬਲ ਸਾਡੇ ਕੰਮ ਕਰਨ ਲਈ ਜਗਮੀਤ ਸਿੰਘ ਹੈਗੇ ਆ, ਸਰਵੇ ਕਰਨ ਲਈ ਸਾਬਕਾ ਸੈਨਿਕ ਹੈਗੇ ਆ, ਇਹ ਕੜੀ ਨਾਲ ਕੜੀ ਜੁੜ ਗਈ। ਬਾਕੀ ਤੁਸੀਂ ਮੀਡੀਆ ਨੇ ਗੱਲ ਬਹੁਤ ਦੂਰ ਤੱਕ ਪਹੁੰਚਾਣੀ ਆ, ਜਦੋਂ ਇਹ ਗੱਲ ਪਹੁੰਚ ਜਾਣੀ ਆ, ਫਿਰ ਉਹ ਤੋਂ ਬਾਅਦ ਲੋਕਾਂ ਦਾ ਇੱਕ ਹੋਰ ਵਿਸ਼ਵਾਸ ਸਾਡੇ ਤੇ ਵੱਧਦਾ ਜਾਂਦਾ। ਠੀਕ ਆ, ਜੇ ਲੋੜ ਹੈ ਇੱਕ, ਮਤਲਬ ਆਪਾਂ ਗੱਲ ਕਰਦੇ ਹਾਂ, ਸਾਡੀ ਲੀਡਰਸ਼ਿਪ ਰਹੀ ਆ ਪਿੱਛੇ ਨਾਕਾਮ ਰਹੀ, ਉਹ ਤੇ ਵਿਸ਼ਵਾਸ ਨਹੀਂ ਰਿਹਾ। ਹੁਣ ਲੱਗਦਾ ਪੰਜਾਬ ਦੇ ਵਿੱਚ ਵਿਸ਼ਵਾਸ ਵਾਲਾ ਮਾਹੌਲ ਬਣ ਜਾਏਗਾ।
ਠੀਕ ਸਰ, thank you sir. ਤਾਂ ਇਹ ਸੀ ਸਾਡੀ ਅੱਜ ਦੀ ਜਿਹੜੀ ਖਾਸ ਕਵਰੇਜ ਪਿੰਡ ਟੇਂਡੀਵਾਲ ਤੋਂ। ਤੁਸੀਂ ਪਿੱਛੇ ਹੁਣ ਵੀ ਹਾਲਾਤ, ਆਇਓ ਮਾੜਾ ਜਿਹਾ ਇੱਧਰ। ਤੁਸੀਂ ਹੁਣ ਵੀ ਹਾਲਾਤ ਪਿੱਛੇ ਦੇਖ ਸਕਦੇ ਜੋ ਦਰਿਆ ਦੇ ਹਾਲਾਤ ਇੱਥੇ ਹੈਗੇ ਆ। ਤਾਂ ਕਰੀਬ ਤੁਸੀਂ ਇਹ ਵੀ ਦੇਖ ਸਕਦੇ ਜਿਹੜਾ ਪਾਣੀ ਨੇ ਰੋੜ੍ਹ ਪਾਇਆ, ਜਿਹੜਾ ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਕਿ ਪਾਣੀ ਨੇ ਕਿਸ ਕਦਰ ਰੋੜ੍ਹ ਪਾਇਆ। ਤਾਂ ਜੋ ਇੱਥੇ ਹਾਲਾਤ ਬਣੇ ਆ, ਪਿਛਲੇ ਦਿਨਾਂ 'ਚ ਵੀ ਅਸੀਂ ਕਵਰੇਜ ਕੀਤੀ ਪਿੰਡ ਟੇਂਡੀ ਵਾਲੇ ਤੋਂ। ਅੱਜ ਵੱਡਾ ਮੌਕਾ ਸੀ ਪਿੰਡ ਟੇਂਡੀ ਵਾਲੇ ਦੇ ਵਿੱਚ ਯੂਨਾਈਟਿਡ ਸਿੱਖਸ ਦੀ ਟੀਮ, ਸਾਬਕਾ ਸੈਨਿਕ ਦੀ ਸੈਨਿਕਾਂ ਦੀ ਫਿਰੋਜ਼ਪੁਰ ਦੀ ਪੂਰੀ ਟੀਮ ਔਰ ਵਾਈਸ ਚਾਂਸਲਰ ਯੂਨੀਵਰਸਿਟੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਔਰ ਪੂਰੀ ਫਿਰੋਜ਼ਪੁਰ ਦੀ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਟੀਮ ਔਰ ਸਮੁੱਚਾ ਜਿਹੜਾ ਅਦਾਰਾ ਇੱਥੇ ਪਹੁੰਚਿਆ ਪਿੰਡ ਟੇਂਡੀਵਾਲ 'ਚ। ਔਰ ਵੱਡੀ ਗੱਲ ਹੈ, ਜਿੱਥੇ ਬੀਜ, ਖਾਦ, ਦਵਾਈਆਂ ਅੱਗੇ ਵੰਡੀਆਂ ਗਈਆਂ, ਰਾਸ਼ਨ ਵੰਡਿਆ ਗਿਆ, ਉੱਥੇ ਅੱਜ ਇੱਕ ਸਿਖਲਾਈ ਕੈਂਪ ਵੀ, ਟ੍ਰੇਨਿੰਗ ਕੈਂਪ ਵੀ ਲਾਇਆ ਗਿਆ, ਜਿੱਥੇ ਵੱਧ ਚੜ੍ਹ ਕੇ ਪਿੰਡ ਦੇ ਲੋਕਾਂ ਨੇ, ਬੀਬੀਆਂ ਭੈਣਾਂ ਨੇ ਇੱਥੇ ਟ੍ਰੇਨਿੰਗ ਲਈ, ਜਿਹੜਾ ਕਣਕ ਦੀ ਬਿਜਾਈ ਕਿਵੇਂ ਕਰਨੀ, ਹੋਰ ਫਸਲਾਂ ਦੀ ਬਿਜਾਈ ਕਿਵੇਂ ਕਰਨੀ। ਇੱਕ ਵੱਡਾ ਉਪਰਾਲਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਔਰ ਕ੍ਰਿਸ਼ੀ ਵਿਗਿਆਨ ਕੇਂਦਰ ਫਿਰੋਜ਼ਪੁਰ ਦਾ ਸੀ। ਸੋ ਬਹੁਤ ਬਹੁਤ ਧੰਨਵਾਦ। ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।